ਤਿਉਹਾਰਾਂ ਦੇ ਦਿਨ ਆ ਗਏ ਹਨ ਤੇ ਹੁਣ Janamashtami ਆ ਰਹੀ ਹੈ। Janamashtami ਦੇ ਲਈ ਸਪੈਸ਼ਲ ਤੌਰ ਤੇ ਮਥੁਰਾ ਦੇ ਪੇੜੇ ਬਣਾਏ ਜਾਂਦੇ ਹਨ ਸ਼੍ਰੀ ਕ੍ਰਿਸ਼ਨ ਜੀ ਨੂੰ ਭੋਗ ਲਵਾਉਣ ਵਾਸਤੇ। ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੇ ਸੇਮ ਉਹੀ ਟੇਸਟ ਤੇ ਉਹੀ ਸਵਾਦ ਆਵੇਗਾ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ Janamashtami ਦੀਆਂ ਬਹੁਤ-ਬਹੁਤ ਮੁਬਾਰਕਾਂ। ਚਲੋ ਆਪਾਂ ਹੁਣ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਲਵਾਂਗੇ। ਜਦੋਂ ਦੇਸੀ ਘਿਓ ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਪਾਵਾਂਗੇ ਇੱਕ ਕੱਪ ਮਿਲਕ ਪਾਊਡਰ ਦਾ। ਮਿਲਕ ਪਾਊਡਰ ਤੁਸੀਂ ਕੋਈ ਵੀ ਲੈ ਸਕਦੇ ਹੋ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੋਵੇ। ਹੁਣ ਇਸ ਨੂੰ ਆਪਾਂ ਬਿਲਕੁਲ ਲੋ ਫਲੇਮ ਦੇ ਉੱਪਰ ਰੋਸਟ ਕਰਨਾ ਹੈ। ਇਸ ਦਾ ਆਪਾਂ ਫਲੇਮ ਬਿਲਕੁਲ ਹਾਈ ਨਹੀਂ ਕਰਨਾ। ਇਸ ਨੂੰ ਲੋ ਫਲੇਮ ਦੇ ਉੱਪਰ ਹੀ ਹੌਲੀ-ਹੌਲੀ ਹਿਲਾਉਂਦੇ ਹੋਏ ਆਪਾਂ ਪਕਾਉਣਾ ਹੈ। ਇਸ ਨੂੰ ਤਕਰੀਬਨ ਭੁੰਨਣ ਲੱਗਿਆਂ ਪੰਜ ਤੋਂ ਸੱਤ ਮਿੰਟ ਲੱਗ ਜਾਣਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਲਾਈਕ ਕਰਨ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਇਸ ਨੂੰ ਇਸ ਤਰ੍ਹਾਂ ਆਪਾਂ ਜਿਸ ਵੀ ਚੀਜ਼ ਦੇ ਨਾਲ ਤੁਸੀਂ ਹਿਲਾ ਰਹੇ ਹੋ ਉਸ ਦੇ ਨਾਲ ਇਸ ਤਰ੍ਹਾਂ ਹਿਲਾਉਂਦੇ ਹੋਏ ਨੱਪੀ ਜਾਣਾ ਹੈ ਤਾਂ ਕਿ ਇਸ ਦੇ ਵਿੱਚ ਕੋਈ ਵੀ ਗੰਢ ਨਾ ਵੱਜੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਹੌਲੀ-ਹੌਲੀ ਭੁੱਜ ਕੇ ਇਸ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਰਿਹਾ ਹੈ। ਇਹ ਆਪਾਂ ਸੇਮ ਮਥੁਰਾ ਦੇ ਪੇੜਿਆਂ ਵਰਗੇ ਪੇੜੇ ਬਣਾਉਣੇ ਹਨ, ਇਸ ਕਰਕੇ ਉਹਨਾਂ ਦਾ ਕਲਰ ਵੀ ਥੋੜ੍ਹਾ ਜਿਹਾ ਬਰਾਊਨ ਹੁੰਦਾ ਹੈ ਤੇ ਇਹਨਾਂ ਪੇੜਿਆਂ ਦਾ ਕਲਰ ਵੀ ਆਪਾਂ ਥੋੜ੍ਹਾ ਬਰਾਊਨ ਹੀ ਕਰਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਕਾਫੀ ਇਹਦਾ ਕਲਰ ਚੇਂਜ ਹੋ ਚੁੱਕਾ ਹੈ। ਹੁਣ ਇਸ ਸਟੇਜ ਦੇ ਉੱਪਰ ਇੱਕ ਚਮਚ ਆਪਾਂ ਹੋਰ ਦੇਸੀ ਘਿਓ ਦਾ ਐਡ ਕਰ ਲਵਾਂਗੇ ਤੇ ਇਸ ਨੂੰ ਫੇਰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ ਹੈ, ਬਿਲਕੁਲ ਵੀ ਨਹੀਂ ਛੱਡਣਾ। ਜੇਕਰ ਆਪਾਂ ਇਸ ਨੂੰ ਛੱਡ ਦਿੱਤਾ ਤਾਂ ਇਹ ਪੰਜੀਰੀ ਵਾਂਗੂ ਥੱਲਿਓਂ ਸੜ ਜਾਵੇਗਾ ਤੇ ਇਸ ਦਾ ਕਲਰ ਚੇਂਜ ਹੋ ਜਾਵੇਗਾ। ਹੁਣ ਇਸ ਸਟੇਜ ਦੇ ਉੱਪਰ ਆਪਾਂ ਅੱਧਾ ਕੱਪ ਇਸ ਦੇ ਵਿੱਚ ਦੁੱਧ ਦਾ ਪਾ ਲਵਾਂਗੇ। ਇਹ ਦੁੱਧ ਮੇਰਾ ਪਹਿਲਾਂ ਬੋਇਲ ਕੀਤਾ ਹੋਇਆ ਸੀ ਤੇ ਨਾਰਮਲ ਟੈਂਪਰੇਚਰ ਵਾਲਾ ਦੁੱਧ ਹੈ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਕਰ ਲਵਾਂਗੇ ਤੇ ਜੋ ਵੀ ਇਸ ਦੇ ਵਿੱਚ ਲੰਗਸ ਵਗੈਰਾ ਹਨ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕੜਛੀ ਜਾਂ ਸਪੈਚੂਲਾ ਦੇ ਨਾਲ ਨੱਪ ਕੇ ਸੈੱਟ ਕਰ ਲੈਣਾ ਹੈ। ਇਹ ਪੇੜੇ ਇੰਨੇ ਜ਼ਿਆਦਾ ਟੇਸਟੀ ਬਣਦੇ ਹਨ, ਜੇਕਰ ਤੁਸੀਂ ਇੱਕ ਵਾਰੀ ਘਰ ਦੇ ਵਿੱਚ ਬਣਾ ਲਏ ਤਾਂ ਵਾਰ-ਵਾਰ ਇਹਨਾਂ ਨੂੰ ਬਣਾ ਕੇ ਖਾਓਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਇਹ ਹੌਲੀ-ਹੌਲੀ ਆਪਣਾ ਜਿਹੜਾ ਮੋਇਸਚਰ ਹੈ ਖਤਮ ਕਰ ਰਿਹਾ ਹੈ।
ਤੇ ਕਲਰ ਵੀ ਇਸ ਦਾ ਦੇਖੋ ਤੁਸੀਂ ਕਿੰਨਾ ਵਧੀਆ ਆ ਰਿਹਾ ਹੈ, ਬਿਲਕੁਲ ਜਿਸ ਤਰ੍ਹਾਂ ਆਪਾਂ ਬਾਜ਼ਾਰ ਤੋਂ ਲਿਆਉਂਦੇ ਹਾਂ ਸੇਮ ਉਸੇ ਤਰ੍ਹਾਂ ਹੀ ਇਸ ਦੇ ਕਲਰ ਆਇਆ ਹੈ। ਹੁਣ ਇਸ ਨੂੰ ਥੋੜ੍ਹਾ ਜਿਹਾ ਹੋਰ ਫਲੇਵਰਫੁਲ ਕਰਨ ਦੇ ਲਈ ਇਲਾਇਚੀ ਪਾਊਡਰ ਐਡ ਕਰ ਲਵਾਂਗੇ ਤੇ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਇੱਥੇ ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ ਤੇ ਥੋੜ੍ਹਾ ਜਿਹਾ ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਹਿਲਾਈ ਜਾਵਾਂਗੇ, ਕਿਉਂਕਿ ਆਪਣਾ ਮਿਲਕ ਪਾਊਡਰ ਬਹੁਤ ਹੀ ਪਰਫੈਕਟ ਭੁੱਜ ਚੁੱਕਾ ਹੈ ਤੇ ਇਸ ਦੇ ਵਿੱਚੋਂ ਮੋਇਸਚਰ ਖਤਮ ਹੋ ਚੁੱਕਾ ਹੈ। ਗੈਸ ਦਾ ਫਲੇਮ ਬੰਦ ਕਰਨ ਤੋਂ ਮਗਰੋਂ ਹੁਣ ਆਪਾਂ ਇਸ ਦੇ ਵਿੱਚ ਬੂਰਾ ਖੰਡ ਐਡ ਕਰਾਂਗੇ, ਜੋ ਕਿ ਮੈਂ ਬਸ ਤਿੰਨ ਤੋਂ ਚਾਰ ਚਮਚ ਹੀ ਐਡ ਕੀਤੇ ਹਨ। ਤੁਸੀਂ ਆਪਣੇ ਹਿਸਾਬ ਦੇ ਨਾਲ ਮਿੱਠਾ ਵੱਧ ਘੱਟ ਪਾ ਸਕਦੇ ਹੋ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਦੇਖੋ, ਆਪਣੀ ਖੰਡ ਵੀ ਚੰਗੀ ਤਰ੍ਹਾਂ ਹੁਣ ਮਿਕਸ ਹੋ ਚੁੱਕੀ ਹੈ ਤੇ ਆਪਣੇ ਪੇੜਿਆਂ ਦਾ ਮਿਕਸਚਰ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਟਰਾਂਸਫਰ ਕਰ ਲਵਾਂਗੇ ਤੇ ਜਦੋਂ ਇਹ ਥੋੜ੍ਹਾ ਜਿਹਾ ਠੰਡਾ ਹੋ ਗਿਆ ਤੇ ਇਸ ਦੇ ਆਪਾਂ ਪੇੜੇ ਬਣਾਉਣੇ ਸ਼ੁਰੂ ਕਰ ਦੇਵਾਂਗੇ। ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ, ਜਸਟ ਜਦੋਂ ਆਪਣਾ ਹੱਥ ਲੱਗਣ ਲੱਗ ਪਿਆ ਇਸ ਨੂੰ ਤੇ ਫਿਰ ਆਪਾਂ ਇਸ ਦੇ ਪੇੜੇ ਬਣਾਉਣੇ ਸ਼ੁਰੂ ਕਰ ਲਵਾਂਗੇ। ਚਲੋ ਜੀ, ਹੁਣ ਆਪਾਂ ਇਸ ਦੇ ਪੇੜੇ ਬਣਾਉਂਦੇ ਹਾਂ। ਜਿਹੜੇ ਮਥੁਰਾ ਦੇ ਪੇੜੇ ਹੁੰਦੇ ਹਨ ਉਹਨਾਂ ਦੀ ਕੋਈ ਸ਼ੇਪ ਨਹੀਂ ਹੁੰਦੀ, ਉਹ ਜਸਟ ਵੈਸੇ ਹੀ ਇਸ ਤਰ੍ਹਾਂ ਮਾੜੇ ਜਿਹੇ ਗੋਲ ਕਰਕੇ ਆਪਾਂ ਇਸ ਨੂੰ ਇਸ ਦੇ ਉੱਪਰ ਪਲਟ ਲਵਾਂਗੇ ਦੋ ਤਿੰਨ ਵਾਰੀ ਤੇ ਬਸ ਜੋ ਵੀ ਇਸ ਦੀ ਸ਼ੇਪ ਬਣ ਗਈ ਉਸ ਦੇ ਵਿੱਚ ਹੀ ਇਹ ਪੇੜੇ ਤਿਆਰ ਹੋ ਜਾਣਗੇ। ਪਰਮਾਨੈਂਟ ਇਸ ਦੀ ਕੋਈ ਸ਼ੇਪ ਨਹੀਂ ਹੁੰਦੀ। ਇਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਆਪਾਂ ਪੇੜੇ ਬਣਾ ਕੇ ਤਿਆਰ ਕਰ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਪੇੜੇ ਬਣਾ ਕੇ ਤਿਆਰ ਕਰ ਲੈਣੇ ਹਨ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ। ਇੱਥੇ ਆਪਣੇ ਸਾਰੇ ਪੇੜੇ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਇੱਥੇ ਬੂਰਾ ਖੰਡ ਦੇ ਵਿੱਚ ਇਹਨਾਂ ਨੂੰ ਕੋਟ ਕਰ ਲਵਾਂਗੇ ਤੇ ਬਿਲਕੁਲ ਪਰਫੈਕਟ ਆਪਣੇ ਮਥੁਰਾ ਦੇ ਪੇੜੇ ਬਣ ਕੇ ਤਿਆਰ ਹਨ। ਲਓ ਜੀ, ਤੁਸੀਂ ਵੀ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।